ਖਬਰ ਨੂੰ ਉਧਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਦਿਹਾਤੀ ਪੁਲਿਸ ਦੇ ਵੱਲੋਂ ਦੋ ਅਨਸਰਾਂ ਦਾ ਐਂਕਾਊਂਟਰ ਕੀਤਾ ਗਿਆ ਹੈ ਦੱਸਦੀ ਹੈ ਕਿ 5 ਕਰੋੜ ਦੀ ਫਿਰੋਤੀ ਦੇ ਲਈ ਇੱਕ ਵਪਾਰੀ ਨੂੰ ਲਗਾਤਾਰ ਫੋਨ ਆ ਰਹੇ ਸਨ ਪੁਲਿਸ ਦੇ ਵੱਲੋਂ ਟੀਮ ਦਾ ਗਠਨ ਕੀਤਾ ਗਿਆ ਜਿਸ ਤੋਂ ਬਾਅਦ ਤੁਹਾਨੂੰ ਦੱਸਦੀ ਹੈ ਕਿ ਪੁਲਿਸ ਦੇ ਵੱਲੋਂ ਉੱਥੇ ਗੁਪਤ ਸੂਚਨਾ ਦੇ ਆਧਾਰ ਦੇ ਉੱਪਰ ਨਾਕਾਬੰਦੀ ਕੀਤੀ ਹੋਈ ਸੀ ਜਿਸ ਤੋਂ ਬਾਅਦ આરોપી ਜਿਹੜੇ ਨੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਹੈ ਤਾਂ ਤੁਹਾਨੂੰ ਦੱਸ ਦਈਏ ਇੱਕ ਵਿਅਕਤੀ ਦੀ ਲੱਤ ਟੁੱਟੀ ਹੈ ਤਾਂ ਉਸ ਦੇ ਵਿੱਚ ਇੱਕ ਬਦਮਾਸ਼ ਤੇ ਗੋਲੀ ਵੀ ਲੱਗੀ ਹੈ ਨਕੋਦਰ ਪੁਲਿਸ ਦੇ ਵੱਲੋਂ ਨੂਰਮਲ ਇਲਾਕੇ ਦੇ ਵਿੱਚ ਨਾਕਾਬੰਦੀ ਕੀਤੀ ਗਈ ਸੀ ਜਿੱਥੇ ਕਿ ਬਿਨਾ ਨੰਬਰੀ ਬਾਈਕ ਜਿਹੜੀ ਹੈ ਬਦਮਾਸ਼ ਲੈ ਕੇ ਭੱਜਣ ਲੱਗੇ ਨੇ ਜਦੋਂ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਇਸ ਦੇ ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਕੰਪਲੇਨੈਂਟ ਮਨੀਸ਼ ਬਖਸ਼ੀ ਉਰਫ ਮੰਨੂ ਪੁੱਤਰ ਅਸ਼ਵਨੀ ਕੁਮਾਰ ਨੇ ਦੱਸਿਆ ਕਿ ਉਹ ਨਕੋਦਰ ਦੇ ਵਿੱਚ ਬੀਬੀ ਸਕੂਲ ਆਫ ਆਇਲਸ ਦੇ ਨਾਮ ਤੇ ਇੱਕ ਇੰਸਟੀਚਿਊਟ ਚਲਾ ਰਿਹਾ ਪਿਛਲੇ 15-16 ਸਾਲਾਂ ਤੋਂ ਤੇ ਵਿਦੇਸ਼ੀ ਨੰਬਰਾਂ ਤੋਂ ਲਗਾਤਾਰ ਉਸ ਨੂੰ ਕਾਲਜ਼ ਆ ਰਹੀਆਂ ਸਨ ਤੇ ਫਿਰੋਤੀ ਮੰਗੀ ਜਾ ਰਹੀ ਸੀ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੋ આરોપીਆਂ ਨੂੰ ਗ੍ਰਿਫਤਾਰ ਕੀਤਾ ਫਿਲਹਾਲ ਜਿਹੜੇ ਇਲਾਜ ਹਸਪਤਾਲ ਦੇ ਵਿੱਚ ਦਾਖਲ ਨੇ ਜਦ ਜਦੋਂ ਹੀ ਠੀਕ ਹੋ ਕੇ ਬਾਹਰ ਆਉਣਗੇ ਤਾਂ ਪੁਲਸ ਦੇ ਵੱਲੋਂ ਪੁੱਛਗਿੱਛ ਕੀਤੀ ਜਾਵੇਗੀ ਸਾਡੇ 16 ਜਨਵਰੀ ਦੀ ਤੇ 17 ਜਨਵਰੀ ਦੀ ਇੰਟਰਵਿਊਨਿੰਗ ਨਾਈਟ ਦੇ ਵਿੱਚ ਜਿਹੜੀ ਹੈਗੀ ਹੈ ਇੱਕ ਬਖਸ਼ੀ ਟਰੈਵਲਰਜ਼ ਨਕੋਦਰ ਉੱਥੇ ਫਾਇਰਿੰਗ ਹੋਈ ਸੀ ਜਿਸ ਨੂੰ ਪਹਿਲਾਂ 11 11 25 ਨੂੰ ਮਨੀਸ਼ ਬਖਸ਼ੀ ਨੂੰ ਇੱਕ ਕਾਲ ਆਉਂਦੀ ਹੈ ਫੌਰਨ ਦੇ ਨੰਬਰ ਤੋਂ WhatsApp ਕਾਲ ਸੀ ਜਿਹਦੇ ਵਿੱਚ ਉਥੋਂ ਫਰੋਤੀ ਵੀ ਮੰਗ ਕੀਤੀ ਗਈ ਉਸ ਤੋਂ ਐਸੀ ਐਫ ਆਈ ਆਰ ਦਰਜ ਕਰਕੇ ਤਫ਼ਤੀਸ਼ ਆਪਣੀ ਸ਼ੁਰੂ ਕੀਤੀ ਗਈ ਸੀ ਉਸ ਤੋਂ ਬਾਅਦ ਇੱਕ 16 ਜਨਵਰੀ ਤੇ 17 ਜਨਵਰੀ ਦੀ ਜਿਹੜੀ ਹੈਗੀ ਆ ਉਹਦੇ ਇੰਟਰਵੈਨਿੰਗ ਨਾਈਟ ਨੂੰ ਫਾਇਰਿੰਗ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਜਿਹੜਾ ਹੈਗਾ 13 ਨੰਬਰ ਮਕਦਮਾ ਸਿਟੀ ਨਕੋਦਰ ਦੇ ਵਿੱਚ ਦਰਜ ਕੀਤਾ ਗਿਆ ਸੀ ਜਿਹਦੇ ਵਿੱਚ ਜਿਹੜੇ ਦੋਸ਼ੀ ਨੇ ਤਿੰਨ ਦੋਸ਼ੀ ਉਹਦੇ ਵਿੱਚ ਡਿਟੈਕਟ ਹੋਏ ਸੀ ਜਿਹੜੇ ਆ ਕੇ ਫਾਇਰਿੰਗ ਕਰਦੇ ਸੀ ਐਂਡ 8 9 ਜਿਹੜੇ ਰਾਉਂਡਸ ਉਦੇ ਉੱਤੇ ਫਾਇਰ ਕੀਤੇ ਗਏ ਸੀ ਜਿਸ ਨੂੰ ਸਾਡੀਆਂ ਟੀਮਜ਼ ਜਿਹੜੀਆਂ ਹੈਗੀਆਂ ਸਿਟੀ ਨਕੋਦਰ ਦੋ ਟੀਮਜ਼ ਸਾਡੇ ਡੀਐਸਪੀ ਜੇ ਨਕੋਦਰ ਮਿਸਟਰ ਅੰਕਾਰ ਬਰਾੜ ਸਾਡੇ ਡੀਐਸਪੀ ਇਨਵੈਸਟੀਗੇਸ਼ਨ ਮਿਸਟਰ ਇੰਦਰਜੀਤ ਸਿੰਘ ਸੈਣੀ ਇਨਸਪੈਕਟਰ ਸੀਆਈਏ ਇਨਸਪੈਕਟਰ ਪੁਸ਼ਪ ਬਾਲੀ ਸੀਆਈਏ ਇਨਚਾਰਜ ਐਂਡ ਸਾਡੇ ਸੀਆਈ ਇਨਸਪੈਕਟਰ ਹਰਮਿੰਦਰ ਸਾਹਿਬ ਇਨਸਪੈਕਟਰ ਹਰਮਿੰਦਰ ਸਿੰਘ ਤੇ ਸਾਡੇ ਐਸਐਚਓ ਦਲਬਾਗ ਸਿੰਘ ਸਬ ਇਨਸਪੈਕਟਰ ਸਾਡੇ ਜਿਹੜੇ ਸਦਰ ਦੇ ਹੈਗੇ ਆ ਇਸ ਤੋਂ ਇਲਾਵਾ ਸਾਡੇ ਏਜੀਟੀਐਫ ਦੀਆਂ ਟੀਮਸ ਸਾਡੇ ਨਾਲ ਐਂਟੀ ਗੈਂਗਸਟਰ ਟਾਸਕ ਫੋਰਸ ਦੀਆਂ ਜਿਹੜੀਆਂ ਟੀਮਸ ਨੇ ਉਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਂਡੋਗ ਦੇ ਡੀਜੀਪੀ ਸਾਹਿਬ ਦੇ ਦੇਸ਼ਾ ਨਿਰਦੇਸ਼ ਦੇ ਵਿੱਚ ਸਾਡੇ ਨਾਲ ਅਟੈਚ ਕੀਤੀਆਂ ਗਈਆਂ ਸੀ ਜਿਹੜਾ ਇਹ ਆਪਰੇਸ਼ਨ ਸਾਂਝੇ ਤੌਰ ਦੇ ਉੱਤੇ ਅਸੀਂ ਜਿਹੜਾ ਇਹਨੂੰ ਡਿਟੈਕਟ ਕਰ ਰਹੇ ਸੀ ਇਹਦੇ ਵਿੱਚ ਜਿਹੜਾ ਹੈਗਾ ਅੱਜ ਸਾਡੀ ਪੁਲਿਸ ਟੀਮ ਜਿਹਦੇ ਵਿੱਚ ਆਪਣੇ ਸਬੰ ਇੰਸਪੈਕਟਰ ਹਰਮਿੰਦਰ ਸਿੰਘ ਐਸਐਚਓ ਸਿਟੀ ਨਕੋਦਰ ਤੇ ਇਹਨਾਂ ਦੇ ਨਾਲ ਹੈਡ ਕਨਸਟੇਬਲ ਕੁਲਦੀਪ ਸਿੰਘ ਤੇ ਇਹਨਾਂ ਦੇ ਨਾਲ ਇੱਕ ਰੂਪ ਸਿੰਘ ਸੰਤੋਖ ਸਿੰਘ ਸਾਡੀ ਜਿਹੜੀ ਇਹ ਸਾਰੀ ਟੀਮ ਹੈਗੀ ਸੀ ਇਕ ਕੁਲਵੀਰ ਸਿੰਘ ਇਹ ਸਾਰੇ ਜਿਹੜੇ ਇਸ ਏਰੀਆ ਦੇ ਵਿੱਚ ਅੱਜ ਇਹਨਾਂ ਨੇ ਕੁਲ ਸਿਕਰਟ ਇਨਫੋਰਮੇਸ਼ਨ ਸੀ ਕਿ ਜਿਹੜੇ ਦੋਸ਼ੀਆਂ ਨੇ ਇਹ ਬਖਸ਼ੀ ਟਰੈਵਲਰ ਦੇ ਉੱਪਰ ਫਾਇਰਿੰਗ 16 ਤਰੀਕ ਨੂੰ 16 ਜਨਵਰੀ ਨੂੰ ਕੀਤੀ ਸੀ ਉਹ ਇਸ ਏਰੀਆ ਦੇ ਵਿੱਚ ਅੱਜ ਮਾਰਨਿੰਗ ਸਮੇਤ ਹਥਿਆਰਾਂ ਦੇ ਸਮੇਤ ਜਿਹੜੇ ਹੈਗੇ ਨੇ ਏਰੀਆ ਦੇ ਵਿੱਚ ਐਕਟਿਵ ਨੇ ਤੇ ਅੱਜ ਇਹ ਦੁਬਾਰਾ ਫਾਇਰਿੰਗ ਕਰਨ ਵਾਸਤੇ ਇਸ ਏਰੀਆ ਦੇ ਵਿੱਚ ਆਏ ਹੋਏ ਨੇ ਤਾਂ ਜਿਸ ਦੇ ਉੱਤੇ ਜਿਹੜੀ ਹੈਗੀ ਸਾਰੀ ਇਨਫੋਰਮੇਸ਼ਨ ਨੂੰ ਸਾਡੇ ਡੀਐਸਪੀ ਹੰਕਾਰ ਬਰਾੜ ਤੇ ਡੀਐਸਪੀ ਅੰਦਰਜੀਤ ਸਹਣੀ ਇੰਨਾ ਵੱਲੋਂ ਜਿਹੜਾ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਜਿਹੜੀ ਹੈਗੀ ਆ ਨਾਕਾਬੰਦੀ ਕੀਤੀ ਗਈ ਐਂਡ ਜਿਹੜੀ ਏਰੀਆ ਦੇ ਵਿੱਚ ਸਾਰੇ ਏਰੀਆ ਨੂੰ ਐਮਬੁਸ਼ ਕੀਤਾ ਗਿਆ ਤਾਂ ਇਹਦੇ ਵਿੱਚ ਜਿਹੜੀ ਇਹ ਦੋ ਜਿਹੜੇ ਸ਼ੱਕੀ ਨੌਜਵਾਨ ਜਦੋਂ ਸਾਨੂੰ ਆਉਂਦੇ ਨਜ਼ਰ ਆਏ ਤਾਂ ਉਹਨਾਂ ਦੇ ਉਹਨਾਂ ਨੂੰ ਰੋਕਣ ਵਾਸਤੇ ਜਦੋਂ ਪੁਲਿਸ ਪਾਰਟੀ ਨੇ ਕੋਸ਼ਿਸ਼ ਕੀਤੀ ਤਾਂ ਇਹਨਾਂ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਗਈ ਤਾਂ ਜਿਸ ਸਰ ਪਛਾਣ ਹੋਈ ਜੀ ਜੋ ਫਾਇਰਿੰਗ ਕੀਤੀ ਗਈ ਤਾਂ ਪੁਲਿਸ ਪਾਰਟੀ ਨੇ ਆਪਣੇ ਜਿਹੜੀ ਜਵਾਬੀ ਕਾਰਵਾਈ ਦੇ ਵਿੱਚ ਜਿਹੜੀ ਹੈਗੀ ਗੋਲੀ ਚਲਾਈ ਤਾਂ ਜਿਹਦੇ ਵਿੱਚੋਂ ਇੱਕ ਜਿਹੜਾ ਅੰਕੇਤ ਨਾਮ ਦਾ ਲੜਕਾ ਹੈਗਾ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ ਇੰਜਰਡ ਹੋਇਆ ਐਂਡ ਇੱਕ ਜਿਹੜਾ ਹਰਿੰਦਰ ਨਾਮ ਦਾ ਇੱਕ ਮੁੰਡਾ ਆਇਡੈਂਟੀਫਾਈ ਹੋਇਆ ਉਹਦੀ ਜਿਹੜੀ ਹੈ ਲੱਤ ਮੋਟਰਸਾਈਕਲ ਦੇ ਵਿੱਚ ਜਿਹੜੀ ਹੈਗੀ ਆਸਕੇ ਉਹਦੀ ਟਾਇਰ ਦੇ ਉਹਦੇ ਵਿੱਚ ਆ ਕੇ ਤੇ ਉਹਦੀ ਲੱਤ ਜਿਹੜੀ ਹੈ ਫ੍ਰੈਕਚਰ ਹੋਈ ਹੈ ਤਾਂ ਇਹ ਦੋਨੇ ਜਣਿਆਂ ਨੂੰ ਰਾਉਂਡ ਅਪ ਕਰ ਲਿਆ ਗਿਆ ਐਂਡ ਇਹਨਾਂ ਤੋਂ ਇੱਕ ਪਿਸਤਲ ਜਿਹੜਾ ਹੈਗਾ ਤੇ ਪਲੱਸ ਲਾਈਵ ਕਾਟਿਜ ਜਿਹੜੇ ਨੇ ਤੇ ਮੋਟਰਸਾਈਕਲ ਜਿਹੜਾ ਹੈਗਾ ਸੀ ਬਿਨਾ ਨੰਬਰੀ ਹੋਰ ਰਿਕਵਰ ਕੀਤਾ ਤਾਂ ਇਹਨਾਂ ਨੂੰ ਹਸਪਟਲਾਈਜ਼ ਕਰਾਇਆ ਗਿਆ ਇਹਨਾਂ ਤੋਂ ਅਗਲੀ ਜਿਹੜੀ ਹੈਗੀ ਆ ਇਹਨਾਂ ਦੀ ਮਜੀਦ ਪੁੱਛਗਿੱਛ ਜਿਹੜੀ ਹੈਗੀ ਆ ਜਦੋਂ ਇਹ ਡਿਸਚਾਰਜ ਹੋਣਗੇ ਉਸ ਤੋਂ ਬਾਅਦ ਕੀਤੀ ਜਾਏਗੀ ਸਰ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈਗੇ ਇਹ ਹੁਣ ਅਸੀਂ ਇਹਨਾਂ ਦੀ ਜੜੀ ਹੈਗੀ ਡੀਪਲੀ ਪੁੱਛਗਿੱਛ ਕਰਨੀ ਹੈਗੀ ਹਾਲੇ ਕਿਉਂਕਿ ਇਹਨਾਂ ਨੂੰ ਹਸਪਟਲਾਈਜ਼ ਵਾਲੇ ਕੀਤਾ ਗਿਆ ਉਹ ਡਿਟੇਲ ਦੇ ਵਿੱਚ ਜਿਹੜੀ ਪੁੱਛਗਿੱਛ ਕਰਕੇ ਤੁਹਾਨੂੰ ਅਪਡੇਟ ਕੀਤਾ ਜਾ ਰਿਹਾ ਇਹਨਾਂ ਨੇ ਪਹਿਲਾਂ ਵੀ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਹਾਲੇ ਡਿਟੇਲ ਪੁੱਛਗਿੱਛ ਕਰਨੀ ਹੈ ਜੀ ਸਰ ਕਿੱਥੇ ਦੇ ਰਹਿਣ ਵਾਲੇ ਆ ਜੀ ਇਹ ਇਹਨਾਂ ਨੇ ਲੁਧਿਆਣੇ ਦੇ ਰਹਿਣ ਵਾਲੇ ਆ ਜੋਦੇਵਾਲ ਬਸਤੀ ਦਾ ਹੈਗਾ ਇੱਕ ਆਪਣੀਤ ਨਗਰ ਦਾ ਹੈਗਾ ਸਰ ਇਹਨਾਂ ਦਾ ਕੋਈ ਜਿਹੜਾ ਤੀਜਾ ਸਾਥੀ ਸੀ ਜਿਹੜਾ ਇਹਨਾਂ ਦੇ ਤੀਜੇ ਸਾਥੀ ਬਾਰੇ ਵੀ ਜਿਹੜੀ ਹੈਗੀ ਥੋੜਾ ਬਹੁਤ ਵਾਲੇ ਪਤਾ ਕੀਤਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਦੋਂ ਅਸੀਂ ਇਹਨਾਂ ਦੀ ਰੈਸਟ ਪਾਵਾਂਗੇ ਤਸੱਬਰ ਕਰਾਂਗੇ ਉਦੋਂ ਪੁਲਿਸ ਰਿਮਾਂਡ ਤੇ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਕੇ ਫਿਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹਲੇ ਸਾਂਝੀ ਨਹੀਂ ਕਰਾਂਗੇ ਜਿਸ ਤਰ੍ਹਾਂ ਸਾਡੀ ਤਫ਼ਤੀਸ਼ ਦੇ ਵਿੱਚ ਕੋਈ ਜਿਹੜਾ ਫਰਕ ਪਵੇ ਕੋਈ ਖੁਸ਼ੀ ਕੋਈ ਕਿੱਥੇ ਦਾ ਜਿਹੜਾ ਪੱਕਾ ਦਿਖਵਾਉਣ ਵਾਲਾ ਕਿਤੇ ਇਨਰਜੀ ਦਿੱਤੀ ਹੈ ਨਹੀਂ ਉਹ ਤੁਹਾਨੂੰ ਸਾਰਾ ਡਿਸਕਲੋਜ਼ ਜਿਹੜਾ ਲੈਟਰ ਆਉਣ ਇਹਨਾਂ ਦੀ ਪੁੱਛਕਿਛ ਦੇ ਆਧਾਰ ਤੇ ਉੱਤੇ ਜਿਹੜੀ ਇਨਫਰਮੇਸ਼ਨ ਡਰਾਈਵ ਕਰਕੇ ਤੁਹਾਨੂੰ ਅਪਡੇਟ ਕਰਾਂਗੇ ਬਿਨਾਂ ਰਿਪੋਰਟ ਔਨ ਪੁਆਇੰਟ